ਜ਼ਮੀਨ ਦੇ ਲਾਲਚ ਦੇ ਵਿੱਚ ਆ ਕੇ ਛੋਟੇ ਭਰਾ ਦੇ ਵੱਲੋਂ ਵੱਡੇ ਭਰਾ ਦਾ ਤਵਾ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਦੱਸ ਦਈਏ ਕਿ ਘਰ ਦੀ ਜ਼ਮੀਨ ਨੂੰ ਲੈ ਕੇ ਭਰਾ ਦੇ ਵੱਲੋਂ ਭਰਾ ਦਾ ਹੀ ਕਤਲ ਕਰ ਦਿੱਤਾ ਜਾਂਦਾ ਹੈ ਤੇ ਮਾਮਲਾ ਜਿਹੜਾ ਗੋਬਿੰਦਗੜ੍ਹ ਤੋਂ ਸਾਹਮਣੇ ਹੈ, ਜਿੱਥੇ ਪੁਲਿਸ ਦੇ ਵੱਲੋਂ ਕਤਲ ਕਰਨ ਵਾਲੇ ਭਰਾ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਏ ਐਸਐਸਪੀ ਰਵਜੋਤ ਗਰੇਵਾਲ ਨੇ ਕਿਹਾ ਕਿ ਪੱਚੀ ਅਗਸਤ ਨੂੰ ਇੱਕ ਭਰਾ ਗੌਰਵ ਕੁਮਾਰ ਵੱਲੋਂ ਆਪਣੇ ਵੱਡੇ ਭਰਾ ਲਲਨ ਰਾਮ ਦਾ ਜ਼ਮੀਨੀ ਵਿਵਾਦ ਨੂੰ ਲੈ ਕੇ ਕਤਲ ਕਰ ਦਿੱਤਾ ਗਿਆ। ਤਾਂ ਬਿਲਕੁਲ ਦੋਸ਼ੀ ਕਾਫੀ ਦਿਨਾਂ ਤੋਂ ਭਗੌੜਾ ਸੀ ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਦਿੱਲੀ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਦੋਸ਼ੀ ਵੱਲੋਂ ਆਪਣੇ ਭਰਾ ਦਾ ਤਵਾ ਮਾਰ ਕੇ ਕਤਲ ਕੀਤਾ ਗਿਆ ਸੀ। ਇੱਕ ਵਾਰ ਉਹਨਾਂ ਦੀ ਜ਼ੁਬਾਨੀ ਤੁਸੀਂ ਆਪ ਸੁਣ ਲਵੋ। ਦੱਸਦੀ ਕਿ ਦੋਸ਼ੀ ਦਾ ਰਿਮਾਂਡ ਲੈ ਕੇ ਪੁਲਿਸ ਵੱਲੋਂ ਹੋਰ ਪੁੱਛਗਿੱਛ ਕੀਤੀ ਜਾਏਗੀ।
ਸੈਂਸੇਸ਼ਨਲ ਮਰਡਰ ਕੇਸ ਸੀਗਾ ਜੀ ਮ- ਮੰਡੀ ਗੋਬਿੰਦਗੜ੍ਹ ਦੇ ਵਿੱਚ, ਜਿਹਦੇ 'ਚ ਇੱਕ ਅ, ਬੰਦੇ ਨੇ ਆਪਣੇ ਸਕੇ ਭਰਾ ਨੂੰ, ਆਪਣੇ ਸਕੇ ਵੱਡੇ ਭਰਾ ਨੂੰ ਮਰਡਰ ਕਰ ਦਿੱਤਾ ਸੀਗਾ। ਅ, ਇਹਦੇ 'ਚ ਇੱਕ ਸੌ ਬਾਹਠ ਨੰਬਰ ਐਫ ਆਈ ਆਰ ਦਰਜ ਹੋਈ ਸੀਗੀ। ਇਹ ਪੱਚੀ ਅ, ਅ, ਅਗਸਤ ਦਾ ਮਾਮਲਾ ਸੀਗਾ ਜਦੋਂ ਇਹ ਪਰਚਾ ਦਰਜ ਹੋਇਆ ਸੀਗਾ ਤੇ ਇਸ ਕੇਸ ਦੇ ਵਿੱਚ ਮੰਡੀਗੜ੍ਹ ਮ- ਮੰਡੀ ਗੋਬਿੰਦਗੜ੍ਹ ਪੁਲਿਸ, ਡੀਐਸਪੀ ਮੰਡੀ ਗੋਬਿੰਦਗੜ੍ਹ ਅਤੇ ਐਸਐਚਓ ਮੰਡੀ ਗੋਬਿੰਦਗੜ੍ਹ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਦੇ ਵਿੱਚ ਜਿਹੜਾ ਅਕਿਊਜ਼ਡ ਸੀਗਾ ਉਹਨੂੰ ਦਿੱਲੀ ਆਨੰਦ ਵਿਹਾਰ ਤੋਂ ਅਰੈਸਟ ਕੀਤਾ ਹੈ ਤੇ ਅ, ਉਸ ਦੇ ਨਾਲ ਹੀ ਇਸ ਕੇਸ ਨੂੰ ਟਰੇਸ ਕੀਤਾ ਹੈ। ਜੋ ਦੋਨੋਂ ਭਰਾ ਸੀਗੇ, ਇੱਥੇ ਰੀਨਾ ਗੁਪਤਾ ਨਾਮ ਦੀ ਮਹਿਲਾ ਨੇ ਅਜਨਾਲੀ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਸੀਗੇ। ਜਿਹੜੇ ਮ੍ਰਿਤਕ ਨੇ ਇਸ ਕੇਸ ਦੇ ਵਿੱਚ ਅ, ਲੱਲਨ ਰਾਮ, ਉਹ ਅ, ਉਮਰ ਦੇ ਵਿੱਚ ਵੱਡੇ ਸੀ ਅਤੇ ਉਹ ਤਕਰੀਬਨ ਬਾਰਾਂ ਸਾਲ ਤੋਂ ਇੱਥੇ ਰਹਿ ਰਹੇ ਸੀਗੇ। ਅ, ਜਿਹੜੇ ਇਹਦੇ ਚ ਇਸ ਕੇਸ 'ਚ ਦੋਸ਼ੀ ਨੇ ਗੌਰਵ ਕੁਮਾਰ, ਉਹ ਅ, ਛੋਟੀ ਛੋਟੇ ਉਮਰ ਦੇ ਸੀਗੇ ਇਹਨਾਂ ਤੋਂ ਤੇ ਅ, ਆਪਸ ਦੇ ਵਿੱਚ ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਸੀਗਾ। ਪਿਛੋਕੜ ਇਹਨਾਂ ਦੋਵਾਂ ਭਰਾਵਾਂ ਦਾ ਪੂਰਨੀਆ ਬਿਹਾਰ ਦਾ ਹੈ ਤੇ ਇਸ ਦੇ ਨਾਲ ਹੀ ਅਮ, ਇਹ ਜਿਹੜਾ ਕੇਸ ਹੈਗਾ ਹੈ, ਅਮ, ਇਹ ਟਰੇਸ ਕਰਕੇ ਜਿਹੜਾ ਵੈਪਨ ਆਫ ਅਸੌਲਟ ਹੈ, ਜੋ ਕਿ ਇਸ ਕੇਸ ਦੇ ਵਿੱਚ ਇੱਕ ਤਵਾ ਹੈ, ਉਹ- ਉਹਨੂੰ ਰਿਕਵਰ ਕੀਤਾ ਜਾਏਗਾ ਤੇ ਇਸ ਦੇ ਨਾਲ ਹੀ ਇਸ ਕੇਸ ਦਾ ਅ, ਇਸ ਜੋ ਦੋਸ਼ੀ ਦਾ ਰਿਮਾਂਡ ਲੈ ਕੇ ਇਸ ਕੇਸ ਦਾ ਚਲਾਨ ਦਿੱਤਾ ਜਾਏਗਾ।
ਮਾਰੇ ਕਿੰਨਾ ਪਤਾ ਲੱਗੇ ਕੁਛ ਕਿਵੇਂ?
ਅ, ਜਿਸ ਅ, ਜਿਸ ਸ਼ਾਮ ਦੀ ਇਹ ਵਾਰਦਾਤ ਹੈ ਜੀ, ਉਸ ਦਿਨ ਦੋਨੋਂ ਸ਼ਰਾਬੀ ਹਾਲਤ ਦੇ ਵਿੱਚ ਸੀਗੇ ਤੇ ਜਿਹੜਾ ਤਵੇ ਦਾ ਅ, ਤੇਜ਼ਧਾਰ ਹਿੱਸਾ ਹੁੰਦਾ ਹੈ, ਉਹ ਉਸ ਦੇ ਨਾਲ ਅ, ਵਾਰ ਕੀਤਾ ਗਿਆ ਸੀਗਾ ਜੀ, ਸਿਰ ਤੇ ਵਾਰ ਕੀਤਾ ਗਿਆ ਸੀਗਾ, ਜੋ ਕਿ ਘਾਤਕ ਸਾਬਤ ਹੋਇਆ, ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਗਈ।
ਕੀ ਕਾਰਨ ਰਿਹਾ ਲੜਾਈ ਦਾ?
ਇਹਨਾਂ ਦਾ ਪ੍ਰਾਪਰਟੀ ਦਾ ਵਿਵਾਦ ਸੀਗਾ ਜੀ, ਆਪਸ ਦੇ ਵਿੱਚ ਕਹਾ ਸੁਣੀ ਹੋ ਗਈ ਪ੍ਰਾਪਰਟੀ ਦੇ ਵਿਵਾਦ ਨੂੰ ਲੈ ਕੇ ਤੇ ਉਦਣ ਜਿਹੜਾ ਇਹਦਾ ਛੋਟਾ ਭਰਾ ਸੀ ਉਹਨੇ ਇ- ਇਸ ਮਰਡਰ ਨੂੰ ਅੰਜਾਮ ਦਿੱਤਾ ਇਸ ਚੀਜ਼ ਕਰਕੇ।